ਪੰਜਾਬੀ ਸੱਭਿਆਚਾਰ ਦੀ ਹਰ ਇੱਕ ਰਸਮ ਦੇ ਪਿੱਛੇ ਗਿਆਨ ਦਾ ਬਹੁਤ ਵੱਡਾ ਖਜ਼ਾਨਾ ਛੁਪਿਆ ਹੋਇਆ ਹੈ। ਪੰਜਾਬੀ ਵਿਆਹ ਸ਼ਾਦੀਆਂ ਵਿੱਚ ਇੱਕ ਮੇਨ ਰਸਮ ਹੈ ਮਾਂ ਵੱਲੋਂ ਮੁੰਡੇ ਤੇ ਵਹੁਟੀ ਦੇ ਸਿਰ ਤੋਂ ਪਾਣੀ ਵਾਰਨਾ। ਇਹ ਪਾਣੀ ਵਾਰਨ ਦੀ ਰਸਮ ਘਰ ਦੀ ਦਹਲੀਜ਼ ਤੇ ਹੀ ਕਿਉਂ ਕੀਤੀ ਜਾਂਦੀ ਹੈ ਤੇ ਹਰ ਵਾਰ ਮੁੰਡੇ ਦੀ ਮਾਂ ਨੂੰਹ ਤੇ ਪੁੱਤ ਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਦਾ ਯਤਨ ਕਿਉਂ ਕਰਦੀ ਹੈ? ਮੁੰਡਾ ਤੇ ਵਹੁਟੀ ਮਾਂ ਨੂੰ ਪਾਣੀ ਪੀਣ ਤੋਂ ਰੋਕਦੇ ਕਿਉਂ? ਮਾਂ ਤੋਂ ਬਿਨਾਂ ਘਰ ਦਾ ਹੋਰ ਕੋਈ ਮੈਂਬਰ ਪਾਣੀ ਵਾਰਨ ਦੀ ਇਹ ਰਸਮ ਕਿਉਂ ਨਹੀਂ ਕਰ ਸਕਦਾ? ਪਰ ਸਾਡੇ ਗੀਤਾਂ ਤੇ ਬੋਲੀਆਂ ਵਿੱਚ ਨੂੰਹ ਤੇ ਸੱਸ ਦੇ ਰਿਸ਼ਤੇ ਪ੍ਰਤੀ ਕੁੜੱਤਣ ਕਿਉਂ ਭਰੀ ਹੋਈ ਹੈ? ਬੇਸ਼ੱਕ ਅੱਜ ਕੱਲ੍ਹ ਦੇ ਵਿਆਹਾਂ ਵਿੱਚ ਇਹਨਾਂ ਰਸਮਾਂ ਨੂੰ ਇੱਕ ਫਾਰਮੈਲਿਟੀ ਦੇ ਤੌਰ ਤੇ ਕੀਤਾ ਜਾਂਦਾ ਹੈ, ਪਰ ਸਾਡੇ ਬਜ਼ੁਰਗਾਂ ਨੇ ਇਹ ਰਸਮਾਂ ਬੜੀਆਂ ਸੋਚ ਸਮਝ ਕੇ ਬਣਾਈਆਂ ਸਨ। ਪਿੰਡ ਦੇ ਸਰੀਕੇ, ਕਬੀਲੇ ਤੇ ਰਿਸ਼ਤੇਦਾਰਾਂ ਦੀ ਹਾਜ਼ਰੀ ਵਿੱਚ ਕੀਤੀ ਜਾਂਦੀ ਇਸ ਰਸਮ ਦਾ ਅਸਲੀ ਮਕਸਦ ਕੀ ਹੈ? ਇਸ ਰਸਮ ਕਰਨ ਸਮੇਂ ਵੀ ਮਾਂ ਇੱਕ ਬਹੁਤ ਵੱਡੀ ਕੁਰਬਾਨੀ ਦਿੰਦੀ ਆ ਆਪਣੇ ਬੱਚਿਆਂ ਲਈ। ਇਸ ਕੁਰਬਾਨੀ ਦਾ ਮੁੱਲ ਨੂੰਹ ਤੇ ਪੁੱਤਰ ਸਾਰੀ ਜ਼ਿੰਦਗੀ ਨਹੀਂ ਤਾਰ ਸਕਦੇ। ਰੀਤੀ ਰਿਵਾਜ ਤੇ ਰਸਮਾਂ ਦੀ ਵਿਲੱਖਣ ਜਾਣਕਾਰੀ ਭਰਪੂਰ ਇਹ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ ਤੇ ਸ਼ੇਅਰ ਵੀ ਕਰਿਓ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਜ਼ਰੂਰੀ ਹਨ। ਸਾਡਾ YouTube channel subscribe ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਸੱਭਿਆਚਾਰ ਦੀ ਹਰ ਇੱਕ ਰਸਮ ਜਾਂ ਰੀਤੀ ਰਿਵਾਜ ਦੇ ਪਿੱਛੇ ਬਹੁਤ ਸਾਰਾ ਗਿਆਨ ਛੁਪਿਆ ਹੋਇਆ ਹੈ। ਪੰਜਾਬੀ ਸਮਾਜ ਦੇ ਹਰ ਇੱਕ ਘਰ ਪਰਿਵਾਰ ਦੇ ਵਿੱਚ ਸਮੇਂ-ਸਮੇਂ ਸਿਰ ਵਿਆਹ ਸ਼ਾਦੀਆਂ ਹੁੰਦੀਆਂ ਰਹਿੰਦੀਆਂ ਅਤੇ ਇਹਨਾਂ ਵਿਆਹ ਸ਼ਾਦੀਆਂ ਦੇ ਸਮੇਂ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਦੋਨਾਂ ਪਰਿਵਾਰਾਂ ਵੱਲੋਂ। ਪਰ ਅੱਜ ਉਹਨਾਂ ਵਿੱਚੋਂ ਆਪਾਂ ਇੱਕ ਮੇਨ ਰਸਮ ਦਾ ਜ਼ਿਕਰ ਕਰਦੇ ਆਂ, ਜਿਹੜੀ ਰਸਮ ਦਾ ਨਾਂ ਹੈ ਪਾਣੀ ਵਾਰਨਾ। ਆਓ ਦੇਖਦੇ ਹਾਂ ਇਸ ਰਸਮ ਦੇ ਪਿੱਛੇ ਅਸਲੀ ਲੌਜਿਕ ਕੀ ਹੈ ਅਤੇ ਆਪਣੇ ਬਜ਼ੁਰਗਾਂ ਨੇ ਇਸ ਰਸਮ ਦੇ ਵਿੱਚ ਸਾਨੂੰ ਕੀ ਗਿਆਨ ਦਿੱਤਾ ਹੈ। ਕਦੇ ਸੋਚ ਕੇ ਦੇਖਿਓ, ਲੜਕਾ ਆਪਣੀ ਬਰਾਤ ਲੈ ਕੇ ਲੜਕੀ ਨੂੰ ਵਿਆਹੁਣ ਵਾਸਤੇ ਜਾਂਦਾ ਹੈ। ਸਾਰੀਆਂ ਰਸਮਾਂ ਹੋਣ ਤੋਂ ਬਾਅਦ ਜਦੋਂ ਬਰਾਤ ਦੇ ਨਾਲ ਲੜਕੀ ਨੂੰ ਲੈ ਕੇ ਵਾਪਸ ਆਪਣੇ ਪਿੰਡ ਆਉਂਦਾ ਹੈ, ਉਹ ਆਪਣੇ ਘਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਆਪਣੇ ਘਰ ਦੀਆਂ ਬਰੂਹਾਂ ਤੇ ਖਲੋ ਜਾਂਦਾ ਹੈ ਅਤੇ ਮਾਂ ਵੱਲੋਂ ਇਸ ਸੁਹਾਗ ਜੋੜੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਜਾਂਦਾ ਹੈ। ਇਹ ਰਸਮ ਘਰ ਦੀਆਂ ਦਹਲੀਜ਼ਾਂ ਤੇ ਹੀ ਕਿਉਂ ਕੀਤੀ ਜਾਂਦੀ ਹੈ, ਘਰ ਦੇ ਅੰਦਰ ਜਾ ਕੇ ਕਿਉਂ ਨਹੀਂ? ਤੇ ਇਹ ਰਸਮ ਆਈ ਵੀ ਸਿਰਫ ਮਾਂ ਦੇ ਹਿੱਸੇ ਹੈ। ਘਰ ਦਾ ਕੋਈ ਹੋਰ ਮੈਂਬਰ, ਦਾਦੀ, ਤਾਈ, ਚਾਚੀ, ਹੋਰ ਕੋਈ ਵੀ ਇਹ ਰਸਮ ਨਹੀਂ ਕਰ ਸਕਦੀ ਅਤੇ ਇਹ ਰਸਮ ਕੀਤੀ ਤੋਂ ਬਿਨਾਂ ਲੜਕਾ ਆਪਣੀ ਵਹੁਟੀ ਦੇ ਨਾਲ ਆਪਣੇ ਘਰ ਦੀ ਦਹਲੀਜ਼ ਪਾਰ ਨਹੀਂ ਕਰ ਸਕਦਾ। ਸੱਜ ਵਿਆਹੀ ਲੜਕੀ ਨੇ ਆਪਣੇ ਪਤੀ ਦਾ ਪੱਲਾ ਫੜ ਕੇ ਆਪਣੇ ਸਹੁਰਿਆਂ ਦੇ ਘਰ ਵਿੱਚ ਪਹਿਲੇ ਦਿਨ ਪ੍ਰਵੇਸ਼ ਕਰਨਾ ਹੁੰਦਾ ਹੈ।
ਇਹ ਉਹ ਘਰ ਹੁੰਦਾ ਹੈ ਜਿੱਥੇ ਲੜਕੀ ਨੇ ਬਾਕੀ ਦੀ ਸਾਰੀ ਜ਼ਿੰਦਗੀ ਗੁਜ਼ਾਰਨੀ ਹੁੰਦੀ ਹੈ, ਜਿੱਥੇ ਉਸਨੇ ਸਮਾਜ ਦਾ ਹਿੱਸਾ ਬਣ ਕੇ ਆਉਣ ਵਾਲੇ ਸਮੇਂ ਵਿੱਚ ਇੱਕ ਨਵੇਂ ਪਰਿਵਾਰ ਦੀ ਸਿਰਜਣਾ ਕਰਨੀ ਹੁੰਦੀ ਹੈ ਅਤੇ ਆਪਣੇ ਸੱਸ ਤੇ ਸਹੁਰੇ ਨੂੰ ਮਾਂ ਤੇ ਪਿਓ ਦਾ ਦਰਜਾ ਦੇ ਕੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਤੇ ਦੁੱਖ ਸੁੱਖ ਦੇ ਨਾਜ਼ੁਕ ਸਮੇਂ ਵਿੱਚ ਵੀ ਰਿਸ਼ਤਿਆਂ ਦੀਆਂ ਇਹਨਾਂ ਨਾਜ਼ੁਕ ਤੰਦਾਂ ਦਾ ਖਿਆਲ ਰੱਖਣਾ ਹੁੰਦਾ ਹੈ। ਇਸ ਲਈ ਜਦੋਂ ਲੜਕਾ ਆਪਣੀ ਪਤਨੀ ਨੂੰ ਲੈ ਕੇ ਬਰਾਤ ਦੇ ਨਾਲ ਵਾਪਸ ਆਪਣੇ ਪਿੰਡ ਪਹੁੰਚ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਮਾਂ ਵੱਲੋਂ ਆਪਣੇ ਦਰਵਾਜ਼ੇ ਦੇ ਦੋਨਾਂ ਕੌਲਿਆਂ ਤੇ ਤੇਲ ਚੋ ਕੇ ਇਸ ਸੱਜ ਵਿਆਹੀ ਜੋੜੀ ਨੂੰ ਸ਼ੁਭ ਸ਼ਗਨ ਕੀਤਾ ਜਾਂਦਾ ਹੈ ਤੇ ਫੇਰ ਪੁੱਤਰ ਤੇ ਨੂੰਹ ਨੂੰ ਇੱਕ ਲੱਕੜੀ ਦੇ ਪਟੜੇ ਤੇ ਖੜਾ ਕੇ ਮਾਂ ਵੱਲੋਂ ਉਹਨਾਂ ਦੇ ਸਿਰ ਤੋਂ ਦੀ ਪਾਣੀ ਵਾਰਿਆ ਜਾਂਦਾ ਹੈ। ਹਰ ਵਾਰ ਇੱਕ ਗੇੜਾ ਪੂਰਾ ਹੋਣ ਤੋਂ ਬਾਅਦ ਮਾਂ ਪਾਣੀ ਦਾ ਘੁੱਟ ਪੀਂਦੀ ਹੈ ਤੇ ਪੁੱਤਰ ਉਸ ਨੂੰ ਰੋਕਦਾ ਹੈ। ਇਹ ਰਸਮ ਲਗਾਤਾਰ ਪੰਜ ਵਾਰ ਜਾਂ ਕਈ ਇਲਾਕਿਆਂ ਦੇ ਵਿੱਚ ਸੱਤ ਵਾਰ ਕੀਤੀ ਜਾਂਦੀ ਹੈ ਤੇ ਹਰ ਵਾਰ ਮਾਂ ਪਾਣੀ ਪੀਂਦੀ ਹੈ ਤੇ ਪੁੱਤਰ ਰੋਕਦਾ ਜ਼ਰੂਰ ਹੈ। ਜੇ ਪੁੱਤਰ ਨਾ ਰੋਕੇ ਤਾਂ ਨੂੰਹ ਰੋਕਣ ਦਾ ਯਤਨ ਕਰਦੀ ਹੈ ਤੇ ਜੇ ਨੂੰਹ ਤੇ ਪੁੱਤਰ ਦੋਨੋਂ ਹੀ ਨਾ ਰੋਕਣ ਤਾਂ ਦਰਾਣੀਆਂ ਜਠਾਣੀਆਂ ਮਾਂ ਨੂੰ ਪਾਣੀ ਪੀਣ ਤੋਂ ਰੋਕਦੀਆਂ। ਅਸਲ ਵਿੱਚ ਮਾਂ ਨੇ ਆਪਣੀ ਜਵਾਨੀ ਦਾ ਸਾਰਾ ਟਾਈਮ ਲਗਾ ਕੇ ਆਪਣੇ ਪੁੱਤਰ ਨੂੰ ਜਵਾਨ ਕੀਤਾ ਹੁੰਦਾ ਹੈ। ਵੀਹ ਪੱਚੀ ਸਾਲ ਲੱਗ ਜਾਂਦੇ ਆ ਮਾਂ ਨੂੰ ਇਹ ਦਿਨ ਦੇਖਣ ਵਾਸਤੇ। ਅਤੇ ਜਦੋਂ ਨੂੰਹ ਤੇ ਪੁੱਤ ਸਾਹਮਣੇ ਖੜੇ ਹੁੰਦੇ ਆ ਤੇ ਮਾਂ ਉਹਨਾਂ ਦੇ ਸਿਰ ਤੋਂ ਦੀ ਇਕੱਲਾ ਪਾਣੀ ਨਹੀਂ ਵਾਰਦੀ। ਸੱਭਿਆਚਾਰ ਦੇ ਸਕਾਲਰਾਂ ਮੁਤਾਬਕ ਮਾਂ ਆਪਣੇ ਨੂੰਹ ਤੇ ਪੁੱਤ ਦੇ ਸਿਰ ਤੋਂ ਦੀ ਉਹਨਾਂ ਦੇ ਦੁੱਖ ਵਾਰ ਕੇ ਆਪ ਪੀਣ ਦਾ ਯਤਨ ਕਰਦੀ ਹੈ। ਮਾਂ ਚਾਹੁੰਦੀ ਹੈ ਮੇਰੀ ਨੂੰਹ ਤੇ ਮੇਰੇ ਪੁੱਤਰ ਦੇ ਹਿੱਸੇ ਆਉਣ ਵਾਲੀ ਜ਼ਿੰਦਗੀ ਵਿੱਚ ਜਿੰਨੇ ਵੀ ਦੁੱਖ, ਤਕਲੀਫਾਂ, ਕਸ਼ਟ ਲਿਖੇ ਹੋਏ ਨੇ, ਅੱਜ ਦੇ ਦਿਨ ਮੈਂ ਉਹ ਸਾਰੇ ਇਹਨਾਂ ਦੇ ਸਿਰ ਤੋਂ ਦੀ ਵਾਰ ਕੇ ਆਪ ਪੀ ਲਵਾਂ, ਮੇਰੀ ਆਉਣ ਵਾਲੀ ਪੀੜ੍ਹੀ ਇਸ ਘਰ ਦੇ ਵਿੱਚ ਸੁਖੀ ਰਵੇ, ਉਹਨਾਂ ਨੂੰ ਕਦੇ ਵੀ ਕਿਸੇ ਦੁੱਖ ਦਾ ਸਾਹਮਣਾ ਨਾ ਕਰਨਾ ਪਵੇ। ਅਸਲ ਵਿੱਚ ਇਹ ਮਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਜਿਹੜੀ ਖੁਸ਼ੀ ਦੇ ਵਿੱਚ ਗੀਤ ਗਾਉਂਦੀ ਗਾਉਂਦੀ ਆਪਣੇ ਨੂੰਹ ਪੁੱਤ ਦੇ ਦੁੱਖ ਆਪਣੀ ਝੋਲੀ ਵਿੱਚ ਪਵਾਉਣ ਦਾ ਜਿਗਰਾ ਰੱਖਦੀ ਹੈ। ਅਤੇ ਇਹ ਰਸਮ ਘਰ ਦੀ ਦਹਿਲੀਜ਼ ਤੇ ਇਸ ਲਈ ਕੀਤੀ ਜਾਂਦੀ ਹੈ ਕਿ ਜਿਸ ਮਾਂ ਨੇ ਪਾਣੀ ਵਾਰਨਾ ਉਸ ਨੇ ਵੀਹ ਪੱਚੀ ਸਾਲ ਲਾ ਕੇ ਇਸ ਘਰ ਨੂੰ ਤੀਲਾ ਤੀਲਾ ਕਰਕੇ ਜੋੜਿਆ ਹੁੰਦਾ ਹੈ। ਬਹੁਤ ਸਾਰੇ ਦੁੱਖ ਸੁੱਖ ਦੇ ਸਮੇਂ ਆਪਣੇ ਸਿਰ ਤੋਂ ਦੀ ਹੰਢਾਏ ਹੁੰਦੇ ਨੇ। ਗਰੀਬੀ ਅਮੀਰੀ ਦੇ ਚੱਕਰ ਵਿੱਚ ਪਿਸ ਕੇ ਪਰਿਵਾਰ ਨੂੰ ਇਕੱਠਿਆਂ ਰੱਖ ਕੇ ਘਰ ਨੂੰ ਇੱਥੋਂ ਤੱਕ ਲਿਆਂਦਾ ਹੁੰਦਾ ਹੈ। ਤੇ ਮਾਂ ਘਰ ਦੀ ਮੁਖੀਆ ਹੋਣ ਦੇ ਨਾਤੇ ਆਪਣੀ ਨੂੰਹ ਨੂੰ ਆਪ ਦਹਿਲੀਜ਼ਾਂ ਤੇ ਲੈਣ ਜਾਂਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰਹ ਨੇ ਘਰ ਦੀ ਮੁਖੀਆ ਬਣਨਾ ਹੁੰਦਾ ਹੈ, ਜਿਸ ਦੇ ਅਰਥ ਨੇ ਮਾਂ ਨੂੰਹ ਦੇ ਰੂਪ ਵਿੱਚ ਦੂਸਰੀ ਔਰਤ ਦਾ ਪ੍ਰਵੇਸ਼ ਆਪਣੇ ਘਰ ਵਿੱਚ ਕਰਵਾ ਕੇ ਆਪਣੇ ਘਰ ਦੀ ਖੁਦ ਮੁਖਤਿਆਰੀ ਤੇ ਜ਼ਿੰਮੇਵਾਰੀ ਆਪਣੀ ਨੂੰਹ ਨੂੰ ਸੌਂਪ ਦਿੰਦੀ ਹੈ। ਇਹ ਵੀ ਮਾਂ ਦੀ ਇੱਕ ਬਹੁਤ ਵੱਡੀ ਕੁਰਬਾਨੀ ਹੈ ਕਿ ਪਿਛਲੇ ਪੱਚੀ ਤੀਹ ਸਾਲਾਂ ਦਾ ਸਰਫਾ ਕਰ ਕਰਕੇ ਬੰਨ੍ਹਿਆ ਹੋਇਆ ਘਰ ਤੇ ਉਸ ਦੀਆਂ ਚਾਬੀਆਂ ਆਪਣੀ ਨੂੰਹ ਨੂੰ ਫੜਾ ਦੇਣੀਆਂ, ਤੇ ਉਹ ਵੀ ਰਿਸ਼ਤੇਦਾਰ, ਸ਼ਰੀਕਾ, ਕਬੀਲਾ ਸਾਰਿਆਂ ਦੇ ਸਾਹਮਣੇ। ਪਰ ਇੱਥੇ ਉਸ ਨੂੰਹ ਨੂੰ ਵੀ ਸੋਚਣਾ ਚਾਹੀਦਾ ਜਿਸ ਦੇ ਹਿੱਸੇ ਦੇ ਵਾਰ ਕੇ ਦੁੱਖ ਵੀ ਮਾਂ ਪੀ ਗਈ, ਜਿਸ ਨੂੰ ਬੰਨ੍ਹਿਆ ਬਣਾਇਆ ਘਰ ਵੀ ਮਾਂ ਨੇ ਸੌਂਪ ਦਿੱਤਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਸੱਸ ਤੇ ਸਹੁਰੇ ਨੂੰ ਜੇ ਉਹ ਨੂੰਹ ਆਪਣੇ ਪਿਓ ਤੇ ਮਾਂ ਦਾ ਦਰਜਾ ਦੇਵੇਗੀ ਤੇ ਇਸ ਘਰ ਦੀਆਂ ਖੁਸ਼ੀਆਂ ਨੂੰ ਹੋਰ ਵੀ ਚਾਰ ਚੰਨ ਲੱਗ ਸਕਦੇ ਆ। ਬੇਸ਼ੱਕ ਅੱਜ ਵਾਲੇ ਸਮੇਂ ਦੇ ਵਿੱਚ, ਤੇਜ਼ ਤਰਾਰ ਯੁੱਗ ਦੇ ਵਿੱਚ ਇਹਨਾਂ ਰਸਮਾਂ ਨੂੰ ਇੱਕ ਫਾਰਮੈਲਿਟੀ ਦੇ ਰੂਪ ਵਿੱਚ ਕੀਤਾ ਜਾਂਦਾ ਹੈ, ਪਰ ਆਪਣੇ ਬਜ਼ੁਰਗਾਂ ਨੇ ਕਈ ਸੌ ਸਾਲ ਪਹਿਲਾਂ ਇਹ ਪੰਜਾਬੀ ਸੱਭਿਆਚਾਰ ਦੀਆਂ ਰਸਮਾਂ ਬਹੁਤ ਸੋਚ ਸਮਝ ਕੇ ਬਣਾਈਆਂ ਸਨ। ਇਹਨਾਂ ਦੇ ਵਿੱਚ ਬਹੁਤ ਸਾਰਾ ਗਿਆਨ ਲਪੇਟਿਆ ਸੀ, ਕਿਉਂਕਿ ਨੂੰਹ ਤੇ ਸੱਸ ਪਹਿਲੇ ਸਮਿਆਂ ਦੇ ਵਿੱਚ ਪਾਣੀ ਵਾਰਨ ਵੇਲੇ ਹੀ ਇੱਕ ਦੂਸਰੇ ਦਾ ਮੂੰਹ ਆਹਮੋ ਸਾਹਮਣੇ ਦੇਖਦੀਆਂ ਸਨ। ਉਦੋਂ ਅੱਜ ਵਰਗਾ ਰਿਵਾਜ ਨਹੀਂ ਸੀ ਹੁੰਦਾ। ਇਸੇ ਲਈ ਪਹਿਲੇ ਦਿਨ ਪਾਣੀ ਵਾਰ ਕੇ ਤੇ ਖੰਡ ਦੇ ਪਿਆਲੇ ਨਾਲ ਸੱਸ ਵੱਲੋਂ ਆਪਣੀ ਨੂੰਹ ਦਾ ਮੂੰਹ ਮਿੱਠਾ ਕਰਾ ਕੇ ਉਸ ਨੂੰ ਘਰ ਦੀ ਮੁਖਤਿਆਰੀ ਸੌਂਪੀ ਜਾਂਦੀ ਸੀ। ਸੱਭਿਆਚਾਰ ਦੇ ਸਕਾਲਰ ਤੇ ਇਹ ਵੀ ਕਹਿੰਦੇ ਨੇ ਕਿ ਜੇ ਨੂੰਹ ਸੱਸ ਦਾ ਆਪਸੀ ਪਿਆਰ ਮਾਵਾਂ ਧੀਆਂ ਵਾਲਾ ਹੋ ਜਾਵੇ ਤੇ ਉਸ ਘਰ ਤੋਂ ਵੱਡਾ ਸਵਰਗ ਕੋਈ ਨਹੀਂ, ਤੇ ਜੇ ਇਹਨਾਂ ਰਿਸ਼ਤਿਆਂ ਦੇ ਵਿੱਚ ਕਿਤੇ ਤਰੇੜ ਪੈ ਜਾਏ ਤੇ ਉਸ ਤੋਂ ਵੱਡਾ ਨਰਕ ਵੀ ਕਿਤੇ ਨਹੀਂ। ਪੁਰਾਣੇ ਸਮਿਆਂ ਅੰਦਰ ਇੱਕ ਇੱਕ ਘਰ ਦੇ ਵਿੱਚ ਕਿੱਡੇ ਕਿੱਡੇ ਪਰਿਵਾਰ ਇਕੱਠੇ ਰਹਿੰਦੇ ਦੇਖੇ ਗਏ ਨੇ, ਪਰ ਅੱਜ ਸਮੇਂ ਦੀ ਦੌੜ ਨੇ ਸਾਰਾ ਕੁਝ ਬਦਲ ਕੇ ਰੱਖ ਦਿੱਤਾ। ਇੱਕ ਖੁਸ਼ਹਾਲ ਜ਼ਿੰਦਗੀ ਜਿਉਣ ਲਈ, ਨਵੇਂ ਨਰੋਏ ਪਰਿਵਾਰ ਦੀ ਸਿਰਜਣਾ ਲਈ ਆਪਸੀ ਪਿਆਰ ਦੀ ਹਰ ਪਰਿਵਾਰ ਨੂੰ ਲੋੜ ਹੁੰਦੀ ਹੈ। ਤੇ ਕਈ ਵਾਰ ਸੰਸਾਰ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਕਿ ਜਿਨ੍ਹਾਂ ਮਾਵਾਂ ਨੇ ਨੂੰਹ ਪੁੱਤ ਦੇ ਸਿਰ ਤੋਂ ਦੀ ਵਾਰ ਕੇ ਉਹਨਾਂ ਦੇ ਦੁੱਖ ਆਪ ਪੀਤੇ ਹੁੰਦੇ ਨੇ, ਤੇ ਉਹੀ ਮਾਵਾਂ ਬੁਢਾਪੇ ਦੇ ਵਿੱਚ ਦੋ ਘੁੱਟ ਪਾਣੀ ਦੇ ਲਈ ਤਰਸ ਰਹੀਆਂ ਹੁੰਦੀਆਂ। ਹਰ ਨੂੰਹ ਧੀ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੇ ਵੀ ਸੱਸ ਬਣਨਾ ਹੈ, ਉਸ ਦੀ ਵੀ ਨੂੰਹ ਆਵੇਗੀ। ਜੈਸਾ ਵਰਤਾਓ ਅਸੀਂ ਅੱਜ ਦੇ ਸਮੇਂ ਵਿੱਚ ਕਰਾਂਗੇ, ਆਉਣ ਵਾਲੇ ਸਮੇਂ ਅੰਦਰ ਸਾਨੂੰ ਉਹ ਭੋਗਣਾ ਵੀ ਪਏਗਾ। ਸੋ ਆਓ ਰਿਸ਼ਤਿਆਂ ਦੀਆਂ ਨਾਜ਼ੁਕ ਤੰਦਾਂ ਨੂੰ ਜੋੜ ਕੇ ਰੱਖੀਏ ਤੇ ਵਿਆਹ ਸ਼ਾਦੀਆਂ ਦੀਆਂ ਇਹਨਾਂ ਕੀਤੀਆਂ ਜਾਂਦੀਆਂ ਰਸਮਾਂ ਵਿੱਚ ਸਾਡੇ ਬਜ਼ੁਰਗਾਂ ਦੇ ਦਿੱਤੇ ਹੋਏ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਗਲੀ ਵੀਡੀਓ ਦੇ ਵਿੱਚ ਪੰਜਾਬੀ ਸੱਭਿਆਚਾਰ ਦੀ ਇੱਕ ਹੋਰ ਵੰਨਗੀ ਦਾ ਜ਼ਿਕਰ ਕੀਤਾ ਜਾਵੇਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।